ਜੇ ਲੱਤਾਂ ਭਾਰ ਨਾ ਝੱਲਦੀਆਂ ਹੋਣ ਤਾਂ ਭਾਈ ਆਪਣਾ ਤੁਸੀਂ ਪੰਗਾ ਨਾ ਲਿਆ ਕਰੋ ਕਿਸੇ ਨਾਲ। ਬੰਟੀ ਵਾਲੀਆ ਨੇ ਕੱਲ ਆਪਣੇ ਇੰਟਰਵਿਊ ਦੇ ਵਿੱਚ ਇੱਕ ਵਾਰ ਵੀ ਇਹ ਗੱਲ ਨਹੀਂ ਕਹੀ ਵੀ ਭਾਈ ਜਿਹੜੇ ਮੇਰੇ ਤੇ ਆਰੋਪ ਲੱਗੇ ਆ ਜਾਂ ਜਿਹੜੀ ਮੇਰੀ ਖਬਰ ਲੱਗੀ ਆ, ਮੈਂ ਉਹਦਾ ਖੰਡਨ ਕਰਦਾ। ਐਮਐਲਏ ਸਾਹਿਬ ਨੇ ਗੱਡੀ ਚੱਕੀ, ਆਪਣੀ ਇਨੋਵਾ ਚੱਕੀ ਸੀ ਮੇਰੇ ਖਿਆਲ ਨਾਲ, ਇੱਕ ਪੌਸ਼ ਏਰੀਆ, ਉਸ ਕੋਠੀ 'ਚ ਗਏ ਤੁਸੀਂ ਉੱਥੇ, ਮੇਰੇ ਸੂਤੇ ਬਹੁਤ ਤਗੜੇ ਖਣੀ ਤੁਹਾਡੀ ਗੱਡੀ 'ਚ ਬੈਠੇ ਹੋਣ। ਉਹਨਾਂ ਨੇ ਬੰਟੀ ਵਾਲੀਆ ਨੂੰ ਚੰਗਾ ਦਵੇੜਿਆ ਵੀ ਤੂੰ ਉਧਰ ਸੌਹਾ ਖਾਂਦਾ ਸੀ, ਅੱਜ ਤੂੰ ਭੱਜ ਤੁਰਿਆ, ਇਹ ਕੀ ਚੱਕਰ ਆ? ਤੇ ਬੰਟੀ ਵਾਲੀਆ ਨੂੰ ਗੱਲ ਨਹੀਂ ਆਈ ਉੱਥੇ। ਉੱਥੇ ਮਾਈਕ ਲੱਗਾ ਆ ਉਹਦੇ ਬੰਟੀ ਵਾਲੀਆ ਦੇ। ਗੱਲ ਵੀ ਜਦੋਂ ਤੁਸੀਂ ਤੇਜ਼ ਦਿਮਾਗ ਨਹੀਂ ਤਾਂ ਬੰਦਾ ਫਸ ਜਾਂਦਾ। ਉਹ ਕਰਕੇ ਸਾਈਡ ਤੇ ਹੋਇਆ। ਸਾਡਾ ਭਰਾ ਕਹਿ ਰਿਹਾ, ਦੇਖੋ ਜੀ ਇਹ ਸਾਡੇ ਨਾਲ ਬੰਟੀ ਵਾਲੀਆ ਸੀਗੇ, ਇਹਨੇ ਆ ਕਿਹਾ ਆ ਗਿਆ। ਉਹ ਪਿੱਛੇ ਬੋਲਦਿਆ, ਹੁਣ ਠੀਕ ਹੈ ਜੀ, ਹੁਣ ਠੀਕ ਹੈ ਜੀ, ਦੇਖੋ ਜੀ ਮੈਂ ਤਾਂ ਕਰਤਾ ਜੀ। ਮੈਂ ਵਾਲੀਆ ਸਾਹਿਬ, ਸਮੁੱਚੀ ਕਾਂਗਰਸ ਜੀ, ਮੈਂ ਤੁਹਾਨੂੰ ਸਵਾਲ ਕਰਦਾ ਯਾਰ, ਮਾਹੌਲ ਦਾ ਤੁਸੀਂ ਖਰਾਬ ਕਰ ਰਹੇ ਹੋ, ਮੂੰਹ ਤੁਸੀਂ ਬੰਦ ਨਹੀਂ ਕਰਦੇ, ਬਿਆਨ ਤੁਸੀਂ ਗਲਤ ਦੇ ਗਲਤ ਦੇਈ ਜਾਂਦੇ ਹੋ, ਰੋਜ਼ ਗਲਤੀ ਤੇ ਗਲਤੀ ਕਰੀ ਜਾਂਦੇ ਹੋ। ਦਲਿਤਾਂ ਬਾਰੇ ਬਿਆਨ ਤੁਸੀਂ ਦਿੱਤਾ ਜਾਂ ਮੀਡੀਆ ਨੇ ਦਿੱਤਾ? ਗੱਲ ਮੈਂ ਕੀਤੀ ਜਾਂ ਤੁਸੀਂ ਕੀਤੀ? ਮੈਂ ਨਾ ਕਾਂਗਰਸ ਨੂੰ ਇਹ ਕਹਿਣਾ ਚਾਹੁੰਦਾ, ਫਗਵਾੜੇ ਦੀ ਨੂੰ, ਜੋ ਤੁਸੀਂ ਇਹ ਭੱਦੀ ਸ਼ਬਦਾਵਲੀ ਬੋਲੀ ਆ, ਮੈਂ ਤਾਂ ਇੱਕ ਪੱਤਰਕਾਰ ਹੋਣ ਦੇ, ਚੰਗਾ ਸ਼ਹਿਰੀ ਹੋਣ ਦੇ ਨਾਤੇ ਵੀ ਸਾਰਿਆਂ ਦੇ ਮਨਾਂ ਠੇਸ ਨਾ ਪਹੁੰਚੇ, ਦਲਿਤ ਭਾਈਚਾਰੇ ਤੋਂ ਮਾਫੀ ਮੰਗੋ ਤੁਸੀਂ। ਬਸਪਾ ਦੇ ਦਲਿਤ ਲੋਕ ਆ ਸਾਡੇ ਭਰਾ, ਜਿਹੜੇ ਸਾਡੇ ਕਾਂਗਰਸ ਦੇ ਭਰਾ ਜਿਹੜੇ ਦਲਿਤ ਭਾਈਚਾਰੇ 'ਚ ਬੈਠੇ ਆ, ਉਹਨਾਂ ਦੇ ਮਨਾਂ 'ਚ ਰੋਸ ਆ, ਅੱਗ ਸੁਲਗ ਰਹੀ ਆ, ਤੁਸੀਂ ਕਿੱਦਾਂ ਬੰਦ ਕਰ ਲੂੰਗੇ? ਦੋ ਬੰਦੇ ਕਾਂਗਰਸ ਦੇ ਰਡਾਰ ਤੇ ਚੱਲ ਰਹੇ ਆ, ਇੱਕ ਤਾਂ ਪਿੰਡ ਤੋਂ ਆ ਬੰਦਾ ਮੋਨਾ ਬੰਦਾ ਆ, ਇੱਕ ਸ਼ਹਿਰ ਤੋਂ ਆ ਸਰਦਾਰ ਬੰਦਾ, ਪੱਗ ਬੰਨ੍ਹਦਾ, ਸਾਡਾ ਭਰਾ ਆ, ਸਰਦਾਰ ਬੰਦਿਆਂ ਨੂੰ ਅਸੀਂ ਪਿਆਰ ਕਰਦੇ ਆ। ਤੇ ਉਹ ਜਿਹੜੇ ਬੰਦੇ ਕਰ ਰਹੇ ਆ ਨਾ ਈਲੀ ਪੀਲੀ ਚੀਲੀ, ਉਹ ਵੀ ਪ੍ਰਸ਼ਾਸਨ ਕਹਿੰਦਾ ਵੀ ਅਸੀਂ ਦੇਖ ਰਹੇ ਆ। ਆਮ ਆਦਮੀ ਪਾਰਟੀ ਦੇ ਲੀਡਰ ਪਤਾ ਨਹੀਂ ਕਿਉਂ, ਕੀ ਚੱਕਰ ਆ, ਕੀ ਉਹਨਾਂ ਦੇ ਮਨ ਤੇ ਗੱਲ ਹੈਗੀ ਆ, ਉਹ ਕਹਿੰਦੇ ਜੀ ਨੋ ਕਮੈਂਟ। ਹੁਣ ਇਦਾਂ ਵੀ ਬੰਦੇ ਸਾਡੇ ਕਣਕ ਨੂੰ ਪਾਉਂਦੇ ਆ, ਖਾਦ ਅਸੀਂ ਆਏ ਆਪਣੇ ਖੂਹ ਦੇ ਆ, ਕਾਕਾ ਏਦਾਂ ਕਰੋ, ਗੰਨਾ ਗੁੰਨਾ ਇੱਕ ਤੋੜੋ, ਅਸੀਂ ਗੰਨੇ ਚੂਪਦੇ ਆ, ਨਜ਼ਾਰੇ ਲੈਂਦੇ ਆ ਤੇ ਦੇਖਦੇ ਆ ਕਿੰਨੇ ਚਿਰ ਤੱਕ ਕਾਂਗਰਸੀਆਂ ਦੇ ਰਿਪਲਾਈ ਆਉਂਦਾ। ਹੁਣ ਵੀ ਮੈਨੂੰ ਪਤਾ, ਹੁਣ ਵੀ ਹਲਾ ਲਾ ਹੋ ਜਾਣੀ ਹੋ ਰਹੀ ਓ ਯੇ ਉਹ ਭੱਜ ਭੁੱਜ ਬਹੁਤ ਹੋਣੀ ਆ।
ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਕੱਲ ਜਿਹੜੀ Saanjh Tv ਵੱਲੋਂ ਖਬਰ ਲਾਈ ਸੀ, ਉਸ ਨਾਲ ਕਾਂਗਰਸ ਦੀ ਹਲਚਲ ਬਹੁਤ ਜ਼ਿਆਦਾ ਤੇਜ਼ ਹੋ ਚੁੱਕੀ ਆ। ਤੱਗੜ ਸਾਹਿਬ, ਉਹਨਾਂ ਨੇ ਤੁਹਾਡੀ ਗੱਲ ਦਾ ਖੰਡਨ ਕਰਤਾ, ਇਸ ਬਾਰੇ ਤੁਸੀਂ ਕੀ ਕਹਿਣਾ ਚਾਹੋ, ਤੁਹਾਡੀ ਕੀ ਰਾਏ ਆ?
ਮੈਂ ਕੀ ਰਾਏ ਦੇਵਾਂ, ਮੈਨੂੰ ਤਾਂ ਹਾਸਾ ਆਉਂਦਾ ਇਹਨਾਂ ਤੇ। ਮੈਂ ਤਾਂ ਸਭ ਤੋਂ ਪਹਿਲਾਂ ਇਹ ਕਰੂੰਗਾ ਵੀ ਜਿਹੜੀ ਖਬਰ ਲਾਈ ਸੀ ਉਸ ਗੱਲ ਦਾ ਖੰਡਨ ਇਹਨਾਂ ਤੋਂ ਹੋਇਆ ਹੀ ਨਹੀਂ, ਜਿਹੜੇ ਸਵਾਲ ਮੈਂ ਕੀਤੇ ਸੀ ਇਹਨਾਂ ਤੋਂ ਜਵਾਬ ਦੇ ਹੋਏ ਨਹੀਂ। ਮੈਨੂੰ ਤਾਂ ਇੰਨੀ ਗੱਲ ਪਤਾ, ਜੇ ਲੱਤਾਂ ਭਾਰ ਨਾ ਝੱਲਦੀਆਂ ਹੋਣ ਤਾਂ ਭਾਈ ਆਪਣਾ ਤੁਸੀਂ ਪੰਗਾ ਨਾ ਲਿਆ ਕਰੋ ਕਿਸੇ ਨਾਲ। ਤੇ ਮੈਂ ਤਾਂ ਜੀ ਇਹ ਗੱਲ ਕੀਤੀ ਸੀ ਵੀ ਫਗਵਾੜਾ ਕਾਂਗਰਸ ਦੇ ਵਿੱਚ ਸਾਰਾ ਕੁਝ ਠੀਕ ਨਹੀਂ। ਮੈਂ ਹੁਣ ਵੀ ਕਹਿੰਦਾ ਭਾਈ ਨਹੀਂ ਠੀਕ, ਰਾਤੋਂ ਰਾਤ ਵੀ ਕਈ ਕੁਝ ਹੋ ਗਿਆ ਬਈ ਕਾਂਗਰਸ ਦੇ ਜਿਹੜੇ ਵੱਡੇ ਵੱਡੇ ਲੀਡਰ ਜਿਹੜੇ ਸੋਹਾਂ ਖਾਂਦੇ ਸੀ ਉਹੀ ਭੱਜ ਤੁਰੇ ਆ। ਇਸੇ ਬੰਟੀ ਵਾਲੀਆ ਨੇ ਕਿਹਾ ਸੀ ਭਾਈ ਜੇ ਮੇਰੀ ਗੱਲ ਨਾ ਮੰਨੀ ਮੈਂ ਸੋਨੀਆ ਗਾਂਧੀ ਕੋਲ ਜਾਣਾ। ਮੈਂ ਤਾਂ ਇਹ ਗੱਲ ਕਹੀ ਸੀ। ਬੰਟੀ ਵਾਲੀਆ ਨੇ ਕੱਲ ਆਪਣੇ ਇੰਟਰਵਿਊ ਦੇ ਵਿੱਚ ਇੱਕ ਵਾਰ ਵੀ ਇਹ ਗੱਲ ਨਹੀਂ ਕਹੀ ਵੀ ਭਾਈ ਜਿਹੜੇ ਮੇਰੇ ਤੇ ਆਰੋਪ ਲੱਗੇ ਆ ਜਾਂ ਜਿਹੜੀ ਮੇਰੀ ਖਬਰ ਲੱਗੀ ਆ, ਮੈਂ ਉਹਦਾ ਖੰਡਨ ਕਰਦਾ ਬਈ ਉਹ ਖਬਰ ਮੇਰੇ ਵੱਲੋਂ ਨਹੀਂ ਲਾਈ ਗਈ, ਉਹ ਖਬਰ ਪੱਤਰਕਾਰ ਨੇ ਝੂਠੀ ਲਾਈ ਹੈ ਜੋ ਕੁਛ ਵੀ। ਪਰ ਹਾਲਾਂਕਿ ਜਿਹੜੀ ਅਖਬਾਰ ਆ ਉਹ ਬਹੁਤ ਜ਼ਿੰਮੇਵਾਰ ਅਖਬਾਰ ਆ, ਜਿਹੜਾ ਸਾਡਾ ਭਰਾ ਪੱਤਰਕਾਰ ਆ ਉਸ ਅਖਬਾਰ ਦਾ ਉਹ ਵੀ ਜ਼ਿੰਮੇਵਾਰ ਬੰਦਾ, ਮੈਂ ਉਹ ਤੇ ਟਰਸਟ ਕਰਦਾ, ਇਦਾਂ ਦੀ ਗੱਲ ਉਹ ਕੋਲੋਂ ਨਹੀਂ ਕਰ ਸਕਦੇ।
ਹਾਂਜੀ।
ਦੂਜੀ ਗੱਲ ਮੈਂ ਇਹ ਕਰਦਾ, ਬੜਾ ਉਹਨੀ ਰੌਲਾ ਪਾਇਆ ਬਈ ਭਾਈਚਾਰਾ ਖਰਾਬ ਹੋ ਰਿਹਾ ਜੀ, ਸ਼ਹਿਰ ਦਾ ਮਾਹੌਲ ਮੀਡੀਆ ਖਰਾਬ ਕਰ ਰਿਹਾ। ਬਾਲੀਆ ਸਾਹਿਬ, ਸਮੁੱਚੀ ਕਾਂਗਰਸ ਜੀ, ਮੈਂ ਤੁਹਾਨੂੰ ਸਵਾਲ ਕਰਦਾ ਯਾਰ, ਮਾਹੌਲ ਦਾ ਤੁਸੀਂ ਖਰਾਬ ਕਰ ਰਹੇ ਹੋ, ਜਾਂ ਤੁਸੀਂ ਗਲਤ ਤੇ ਗਲਤ ਦੇਈ ਜਾਂਦੇ ਹੋ, ਰੋਜ਼ ਗਲਤੀ ਤੇ ਗਲਤੀ ਕਰੀ ਜਾਂਦੇ ਹੋ। ਦਲਿਤਾਂ ਬਾਰੇ ਬਿਆਨ ਤੁਸੀਂ ਦਿੱਤਾ ਜਾਂ ਮੀਡੀਆ ਨੇ ਦਿੱਤਾ? ਗੱਲ ਮੈਂ ਕੀਤੀ ਜਾਂ ਤੁਸੀਂ ਕੀਤੀ? ਮੈਂ ਤਾਂ ਭਾਈ ਉਦਾਂ ਬਿਨਾਂ ਮੰਗਿਓ ਸਲਾਹ ਨਹੀਂ ਦੇਣੀ ਚਾਹੀਦੀ, ਕਹਿੰਦੇ ਕਦਰ ਹੋਣੀ ਘਟ ਜਾਂਦੀ ਆ, ਪਰ ਫੇਰ ਵੀ ਸ਼ਹਿਰ ਦੇ ਲਈ ਮੈਂ ਤੁਹਾਨੂੰ ਸਲਾਹ ਦਿੱਤੀ ਸੀ ਵੀ ਭਾਈ ਏਦਾਂ ਨਾ ਕਰੋ, ਜਨਰਲ ਭਾਈਚਾਰਾ ਸਾਡਾ, ਦਲਿਤ ਭਾਈਚਾਰਾ ਸਾਡਾ, ਬੀਸੀ ਭਾਈਚਾਰਾ ਸਾਡਾ, ਸਾਰੇ ਭਾਈਚਾਰੇ ਸਾਡੇ ਆ, ਤੁਸੀਂ ਵੰਡੀਆਂ ਨਾ ਪਾਓ ਵੀ ਐਸਸੀ ਨੂੰ ਨਾ ਮਿਲ ਜਵੇ, ਬੀਸੀ ਨੂੰ ਨਾ ਮਿਲ ਜਵੇ, ਜਨਰਲ ਕਿਉਂ ਬਈ, ਸਾਰੇ ਆਪਾਂ ਇੱਕ ਆ ਨਾ। ਮੈਂ ਨਾ ਕਾਂਗਰਸ ਨੂੰ ਇਹ ਕਹਿਣਾ ਚਾਹੁੰਦਾ ਫਗਵਾੜੇ ਦੀ ਨੂੰ, ਜੋ ਤੁਸੀਂ ਇਹ ਭੱਦੀ ਸ਼ਬਦਾਵਲੀ ਬੋਲੀ ਆ, ਮੈਂ ਤਾਂ ਇੱਕ ਪੱਤਰਕਾਰ ਹੋਣ ਦੇ, ਚੰਗਾ ਸ਼ਹਿਰੀ ਹੋਣ ਦੇ ਨਾਤੇ ਵੀ ਸਾਰਿਆਂ ਦੇ ਮਨਾਂ ਠੇਸ ਨਾ ਪਹੁੰਚੇ, ਦਲਿਤ ਭਾਈਚਾਰੇ ਤੋਂ ਮਾਫੀ ਮੰਗੋ ਤੁਸੀਂ, ਤੁਹਾਨੂੰ ਮਾਫੀ ਮੰਗਣੀ ਚਾਹੀਦੀ ਆ। ਤੁਸੀਂ ਯਾਰ ਇਦਾਂ ਦੇ ਕਰਤਨ ਫੈਲਾ ਰਹੇ ਹੋ, ਤੁਸੀਂ ਬੋਲਦੇ ਗਲਤ ਤੁਸੀਂ ਹੋ, ਮਾਹੌਲ ਖਰਾਬ ਆਪਣਾ ਮੀਡੀਆ ਕਰ ਰਿਹਾ। ਯਾਰ ਥੋੜਾ ਬਹੁਤਾ ਤਾਂ ਤੁਸੀਂ ਦਿਮਾਗ ਲਾ ਲਓ, ਕਿਉਂ ਬੱਚਿਆਂ ਵਾਲੀਆਂ ਗੱਲਾਂ ਕਰਦੇ ਹੋ ਤੁਸੀਂ? ਪਰ ਇੱਕ ਗੱਲ ਮੈਂ ਜ਼ਰੂਰ ਦੇਖੀ, ਕੱਲ ਮੈਂ ਬਹੁਤ ਤਗੜੇ ਸੀਆਈਡੀ ਅਫਸਰ ਕੋਲ ਬੈਠਾ ਸੀ, ਬੜੀ ਵੱਡੀ ਸਰਕਾਰ ਦੇ ਵਿੱਚ ਚਰਚਾ ਚੱਲ ਗਈ ਆ, ਦੋ ਬੰਦੇ ਕਾਂਗਰਸ ਦੇ ਰਡਾਰ ਤੇ ਚੱਲ ਰਹੇ ਆ, ਇੱਕ ਤਾਂ ਪਿੰਡ ਤੋਂ ਆ ਬੰਦਾ ਮੋਨਾ ਬੰਦਾ ਆ, ਇੱਕ ਸ਼ਹਿਰ ਤੋਂ ਆ ਸਰਦਾਰ ਬੰਦਾ, ਪੱਗ ਬੰਦਾ, ਸਾਡਾ ਭਰਾ ਆ, ਸਰਦਾਰ ਬੰਦਿਆਂ ਨੂੰ ਅਸੀਂ ਪਿਆਰ ਕਰਦੇ ਆ, ਮੇਰਾ ਮਨਸ਼ਾ ਦੂਜੀ ਨਹੀਂ ਹੈਗੀ।
ਠੀਕ ਹੈ।
ਉਹਨਾਂ ਨੇ ਚਾਰ ਪੰਜ ਬੰਦਿਆਂ ਦੇ ਨਾਲ ਸੰਪਰਕ ਕੀਤਾ, ਇਸ ਗੱਲ ਦੀ ਵੀ ਮੇਰੇ ਕੋਲ ਸਾਰਾ ਪ੍ਰੂਫ ਆ, ਕਿਤੇ ਲੋੜ ਪਈ ਤਾਂ ਖੋਲ ਦਿਆਂਗੇ ਬਕਸਾ ਉਹ ਵੀ। ਉਹ ਸੰਪਰਕ ਕਰ ਰਹੇ, ਦੱਸੋ ਜੀ ਕਿੰਨੇ ਪੈਸੇ ਲੈਣੇ ਆ ਜੀ, ਕਿੰਨੇ ਪੈਸੇ ਲੈਣੇ ਆ ਜੀ, ਆ ਜਾਓ ਜੀ ਸਾਡੇ ਨਾਲ। ਇਹ ਗੱਲਾਂ ਆ ਗਈਆਂ ਆ, ਉਹ ਦੋ ਬੰਦੇ ਰਡਾਰ ਤੇ ਚੱਲ ਰਹੇ ਆ, ਜਿਹੜਾ ਹੁਣ ਮੁੜ ਕੇ ਮੇਰੇ ਵੱਲੋਂ ਨਹੀਂ ਇਹ ਹੈਗੀ ਚੇਤਾਵਨੀ, ਮੈਂ ਕੌਣ ਹੁੰਦਾ, ਮੈਂ ਤਾਂ ਭਾਈ ਆਪ ਡਰੂ ਬੰਦਾ, ਡਰਪੋਕ ਬੰਦਾ।
ਹਾਂਜੀ।
ਇਹ ਪ੍ਰਸ਼ਾਸਨ ਨਿਗਾਹ ਰੱਖ ਰਿਹਾ ਵੀ ਜਿਹੜੇ ਇਲੈਕਟ ਹੋਏ ਬੰਦਿਆਂ ਦੇ ਘਰਾਂ 'ਚ ਜਾ ਕੇ ਤੁਸੀਂ ਇਹ ਕਰ ਰਹੇ ਹੋ, ਆਰੋਪ ਤੁਸੀਂ ਲਾਈ ਜਾਂਦੇ ਹੋ ਜੀ ਸਰਕਾਰ ਧੱਕਾ ਕਰਦੀ ਆ, ਤੇ ਚਾਲਾਂ ਤੁਸੀਂ ਕੋਝੀਆਂ ਚੱਲ ਰਹੇ ਹੋ, ਤੁਹਾਨੂੰ ਸਟੈਂਡ ਤੇ ਖੜਾ ਹੋਣਾ ਚਾਹੀਦਾ। ਤੇ ਉਹ ਜਿਹੜੇ ਬੰਦੇ ਕਰ ਰਹੇ ਆ ਨਾ ਈਲੀ ਪੀਲੀ ਚੀਲੀ, ਉਹ ਵੀ ਪ੍ਰਸ਼ਾਸਨ ਕਹਿੰਦਾ ਵੀ ਅਸੀਂ ਦੇਖ ਰਹੇ ਆ, ਕਹਿੰਦੇ ਐਵੇਂ ਹੀ ਬੋਲੀ ਜਾਂਦੇ ਆ, ਕਹਿੰਦੇ ਮੀਡੀਆ ਵਾਲੇ ਆ ਬੰਟੀ ਵਾਲੀਆ ਕਹਿੰਦਾ ਵੀ ਸਾਡੇ ਕੋਲ ਤਾਂ ਕਹਿੰਦੇ ਉਨੱਤੀ ਤੀਹ ਸੀਟਾਂ, ਪ੍ਰੂਫ ਕਿਉਂ ਨਹੀਂ ਕਰਦੇ ਯਾਰ, ਉਨੱਤੀ ਤੀਹ ਸੀਟਾਂ ਕਿੱਥੇ ਆ? ਮੈਂ ਤੁਹਾਨੂੰ ਫੇਰ ਕਹਿੰਦਾ ਤੁਸੀਂ ਗੁੰਮਰਾਹ ਕਰਦੇ ਹੋ ਲੋਕਾਂ ਨੂੰ, ਤੁਸੀਂ ਝੂਠ ਬੋਲਦੇ ਹੋ। ਝੂਠ ਕਿਉਂ ਬੋਲਦੇ ਹੋ ਤੁਸੀਂ? ਤੁਹਾਡੇ ਕੋਲ ਤੀਹ ਸੀਟਾਂ ਕਿਹੜੀਆਂ ਯਾਰ, ਦੱਸ ਤਾਂ ਦਿਓ ਤੁਸੀਂ, ਦੱਸੋ। ਤੁਹਾਡੇ ਕੋਲ ਕੋਈ ਤੀਹ ਸੀਟਾਂ ਨਹੀਂ ਹਜੇ ਹਾਲ ਦੀ ਘੜੀ, ਤੁਹਾਡੇ ਕੋਲ ਬਾਈ ਸੀਟਾਂ, ਇੱਕ ਉਹ ਮੁੰਡਾ ਸ਼ਾਮਲ ਕੀਤਾ ਤੁਸੀਂ ਤੇਈ, ਬਸ ਚੌਵੀਵੀਂ ਐਮਐਲਏ ਸਾਹਿਬ ਵਾਲੀ। ਬਸਪਾ ਜਿੰਨੇ ਚਿਰ ਤੱਕ ਅਧਿਕਾਰਤ ਤੌਰ ਤੇ ਨਹੀਂ ਕਹਿੰਦੀ ਵੀ ਅਸੀਂ ਕਾਂਗਰਸ ਨਾਲ ਆ, ਉਹ ਸੀਟਾਂ ਤੁਹਾਡੀਆਂ ਨਹੀਂ ਗਿਣੀਆਂ ਜਾ ਸਕਦੀਆਂ। ਸਪਰਾ ਸਾਹਿਬ ਤੁਹਾਡਾ ਭਰਾ ਆ, ਘੈਂਟ ਬੰਦਾ, ਉਹਦੀ ਇੱਜ਼ਤ ਕਰਦੇ ਆ, ਜਿੰਨੇ ਚਿਰ ਤੱਕ ਉਹ ਬੰਦੇ ਦਾ ਬਿਆਨ ਨਹੀਂ ਆਉਂਦਾ ਵੀ ਮੈਂ ਕਿੱਧਰ ਖੜਾ, ਉਹ ਤੁਸੀਂ ਨਹੀਂ ਗਿਣ ਸਕਦੇ। ਇੱਥੇ ਇਹ ਗੱਲਾਂ ਕਲੀਅਰ ਆ, ਚੌਵੀ ਸੀਟਾਂ ਹੈ, ਹਜੇ ਤੁਹਾਡੇ ਕੋਲ ਬਹੁਮਤ ਨਹੀਂ, ਜਿਸ ਕਰਕੇ ਕਾਂਗਰਸੀ ਕੌਂਸਲਰਾਂ ਦੇ ਵਿੱਚ ਹਲਾ ਲਾ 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 ਹੋ ਚੁੱਕੀ ਆ। ਪਰ ਗੱਲ ਇਹ ਆ, ਹੁਣ ਤੁਸੀਂ ਇਹ ਕਹਿ ਰਹੇ ਹੋ ਵੀ ਜਿਹੜਾ ਭਾਈਚਾਰਾ ਖਰਾਬ ਹੋ ਰਿਹਾ, ਇੱਥੇ ਪਤਾ ਗੱਲ ਕੀ ਆ, ਇਸ ਵੇਲੇ ਤੁਹਾਡੇ ਹੱਥੋਂ ਗੇਮ ਨਿਕਲ ਚੁੱਕੀ ਆ। ਜਿਹੜੇ ਬਸਪਾ ਦੇ ਦਲਿਤ ਲੋਕ ਆ, ਸਾਡੇ ਭਰਾ, ਜਿਹੜੇ ਸਾਡੇ ਕਾਂਗਰਸ ਦੇ ਭਰਾ ਜਿਹੜੇ ਦਲਿਤ ਭਾਈਚਾਰੇ 'ਚ ਬੈਠੇ ਆ, ਉਹਨਾਂ ਦੇ ਮਨਾਂ 'ਚ ਰੋਸ ਆ, ਅੱਗ ਸੁਲਗ ਰਹੀ ਆ, ਤੁਸੀਂ ਕਿੱਦਾਂ ਬੰਦ ਕਰ ਲੂੰਗੇ? ਜਦੋਂ ਸਾਡੀ ਖਬਰ ਲੱਗਦੀ ਤੁਸੀਂ ਭੱਜੇ ਹੀ ਫਿਰਦੇ ਭੱਜੇ ਫਿਰਦੇ ਹੋ। ਦੇਖੋ ਰਾਤੀ ਸਾਡੀ, ਮੇਰੇ ਖਿਆਲ ਨਾਲ ਮੈਨੂੰ ਐਗਜ਼ੈਕਟ ਨਹੀਂ ਪਤਾ, ਛੇ ਸੱਤ ਅੱਠ ਵਜੇ ਪਤਾ ਨਹੀਂ ਖਬਰ ਸਾਡੀ ਲੱਗੀ, ਗਰੁੱਪਾਂ 'ਚ ਪੈ ਗਈ। ਉਦੋਂ ਬਾਅਦ ਇੰਨੀਆਂ ਕੁ ਮਿਰਚਾਂ ਲੱਗੀਆਂ, ਦਬਾ ਦਬ ਹੋ ਗਈ ਵੀ ਹੁਣੇ ਜਵਾਬ ਦੇਣਾ, ਹੁਣੇ ਜਵਾਬ ਦੇਣਾ। ਐਮਐਲਏ ਸਾਹਿਬ ਨੇ ਗੱਡੀ ਚੱਕੀ ਆਪਣੀ, ਇਨੋਵਾ ਚੱਕੀ ਸੀ ਮੇਰੇ ਖਿਆਲ ਨਾਲ, ਇੱਕ ਪੌਸ਼ ਏਰੀਆ, ਉਸ ਕੋਠੀ 'ਚ ਗਏ ਤੁਸੀਂ ਉੱਥੇ। ਮੇਰੇ ਸੂਤਰ ਬਹੁਤ ਤਗੜੇ, ਖਣੀ ਤੁਹਾਡੀ ਗੱਡੀ 'ਚ ਬੈਠੇ ਹੋਣ, ਖਣੀ ਤੁਹਾਡੀ ਕੋਠੀ 'ਚ ਬੈਠੇ ਹੋਣ, ਖਣੀ ਤੁਹਾਡੇ ਜੇਬਾਂ ਜੁਬਾਂ 'ਚ ਕੋਈ ਯੰਤਰ ਫੰਤਰ ਹੋਣ, ਕਿਉਂਕਿ ਸਾਡੀ ਅਸੀਂ ਤਾਂ ਸੂਤਨਾ ਸਿਰ ਤੇ ਗੇਮ ਖੇਡਣੀ ਹੈ ਨਾ, ਜੋ ਸਾਨੂੰ ਗੱਲ ਮਿਲਦੀ ਆ। ਤੁਸੀਂ ਚੈਲੰਜ ਕਰਦੇ ਹੋ, ਆਪਾਂ ਪ੍ਰੂਫ ਵੀ ਦੇ ਦਿਆਂਗੇ ਤੁਹਾਨੂੰ, ਠੀਕ ਆ। ਗੱਲ ਇਹ ਆ, ਉੱਥੇ ਜਾ ਕੇ ਇਹ ਸਾਨੂੰ ਸੂਚਨਾ ਮਿਲੀ ਆ ਵੀ ਐਮਐਲਏ ਧਾਲੀਵਾਲ ਸਾਹਿਬ ਨੂੰ ਟੈਨਸ਼ਨ ਬਹੁਤ ਆ। ਟੈਨਸ਼ਨ ਹੁੰਦੀ ਆ, ਹਰ ਲੀਡਰ ਨੂੰ ਟੈਨਸ਼ਨ ਹੁੰਦੀ ਆ। ਉਹਨਾਂ ਨੇ ਬੰਟੀ ਵਾਲੀਆਂ ਨੂੰ ਚੰਗਾ ਦਵੇੜਿਆ ਵੀ ਤੂੰ ਉਹਦਾ ਸੌਹਾ ਖਾਂਦਾ ਸੀ, ਅੱਜ ਤੂੰ ਭੱਜ ਤੁਰਿਆ, ਇਹ ਕੀ ਚੱਕਰ ਆ? ਤੇ ਬੰਟੀ ਵਾਲੀਆਂ ਨੂੰ ਗੱਲ ਨਹੀਂ ਆਈ ਉੱਥੇ, ਨਹੀਂ ਮੈਂ ਮੈਂ ਸਰ ਨਹੀਂ, ਮੈਂ ਸਰ ਨਹੀਂ, ਇਦਾਂ ਇਦਾਂ ਕਹਿੰਦੇ ਉੱਥੇ ਗੱਲਾਂ ਹੋਈਆਂ। ਚੰਗਾ ਘੂਰਿਆ ਉੱਥੇ। ਫਿਰ ਉਹ ਇੰਟਰਵਿਊ ਦਵਾਈ, ਇੰਟਰਵਿਊ ਵੀ ਸਹੀ ਤਰੀਕੇ ਨਾਲ ਦਿੱਤੀ ਨਹੀਂ। ਉੱਥੇ ਵੀ ਮੇਰੀ ਗੱਲ ਤੇ ਮੋਹਰ ਲੱਗੀ ਆ। ਤੁਸੀਂ Saanjh Tv ਦੀਆਂ ਖਬਰਾਂ ਤੇ ਮੋਹਰਾਂ ਲਾ ਰਹੇ ਹੋ, ਤੁਹਾਡਾ ਧੰਨਵਾਦ। ਮੈਂ ਕਿਹਾ ਤੁਹਾਡਾ ਕਲੇਸ਼ ਜੱਗ ਜਾਰਾ ਜੱਗ ਜਾਰਾ। ਮੈਂ ਕਿਹਾ ਸੀ ਤੁਸੀਂ ਇਹ ਬਿਆਨ ਦਿੱਤਾ ਔਨ ਕੋਰਟ, ਤੁਸੀਂ ਉਹਦਾ ਖੰਡਨ ਨਹੀਂ ਕੀਤਾ, ਅੱਜ ਵੀ ਸਟੈਂਡ ਕਰਦਾ। ਉੱਥੇ ਇਹਨਾਂ ਨੇ ਬੰਟੀ ਵਾਲੀਆਂ ਤੋਂ ਕਰਾਤੀਆਂ, ਉੱਥੇ ਪੰਜ ਚਾਰ ਬੰਦੇ ਗਏ ਸੀ, ਮੈਂ ਨਾਂ ਵੀ ਲੈ ਦਿੰਦਾ, ਚਲੋ ਹੁਣ ਰੱਖ ਲੈਣਾ ਥੋੜਾ ਜਿਹਾ ਬਕਸਾ ਬੰਦ ਕਰਕੇ, ਫੇਰ ਵੀਡੀਓ ਪਾਓ, ਫੇਰ ਤੁਹਾਨੂੰ ਹੋਰ ਸੰਨਾ ਸੌਦਾ ਕੱਢ ਕੇ। ਉੱਥੇ ਇਹਨਾਂ ਨੇ ਇਹ ਗੱਲਾਂ ਕੀਤੀਆਂ ਬਈ ਭਾਈ ਬਿਆਨ ਦੇ ਨਹੀਂ, ਬਿਆਨ ਦੇ ਤਾਂ ਤੁਸੀਂ ਦੇਖੋ ਵੀ ਜਿਹੜੀ ਉਹ ਉੱਥੇ ਸਾਡੇ ਭਰਾ ਨੇ ਇੱਕ ਨੇ ਇੱਕ ਇੰਟਰਵਿਊ ਕੀਤੀ ਆ, ਜਦੋਂ ਉਹ ਸਮਾਪਤ ਹੋਇਆ ਉੱਥੇ, ਜਦੋਂ ਖਬਰ ਮੁੱਕੀ ਆ, ਇੱਥੇ ਮਾਈਕ ਲੱਗਾ ਆ ਉਹਦੇ ਬੰਟੀ ਵਾਲੀਏ ਦੇ। ਗੱਲ ਵੀ ਜਦੋਂ ਤੁਸੀਂ ਤੇਜ਼ ਦਿਮਾਗ ਨਹੀਂ ਤਾਂ ਬੰਦਾ ਫਸ ਜਾਂਦਾ। ਉਹ ਕਰਕੇ ਸਾਈਡ ਤੇ ਹੋਇਆ, ਸਾਡਾ ਭਰਾ ਕਹਿ ਰਿਹਾ ਦੇਖੋ ਜੀ ਇਹ ਸਾਡੇ ਨਾਲ ਬੰਟੀ ਵਾਲੀਆ ਸੀਗੇ, ਇਹਨੇ ਆਹ ਕਿਹਾ ਆ ਗਿਆ, ਉਹ ਪਿੱਛੇ ਬੋਲਦੇ ਆ ਹੁਣ ਠੀਕ ਹੈ ਜੀ, ਹੁਣ ਠੀਕ ਹੈ ਜੀ, ਦੇਖੋ ਜੀ ਮੈਂ ਤਾਂ ਕਰਤਾ ਜੀ। ਮੈਂ ਉਥੋਂ ਸਾਫ਼ ਸਾਫ਼ ਹੁੰਦਾ ਸੀ ਵੀ ਉੱਥੇ ਬਹੁਤ ਵੱਡਾ ਪ੍ਰੈਸ਼ਰ ਆ ਬੰਟੀ ਵਾਲੇ ਤੇ, ਬਹੁਤ ਡਰਾਇਆ ਗਿਆ। ਤੇ ਉਹ ਕਹਿੰਦੇ ਕੋਈ ਗੱਲ ਨਹੀਂ ਠੀਕ ਆ। ਉਹ ਜਿਨ੍ਹਾਂ ਬੰਦਿਆਂ ਨੇ ਪੱਤਰਕਾਰਾਂ ਦੇ ਨਾਲ ਗੱਲ ਕਰਕੇ ਕੀਤੀ, ਹੋਣਾ ਕੁਝ ਹੋਰ ਚਾਹੁੰਦੇ, ਪਰ ਬੰਟੀ ਵਾਲੇ ਨੇ ਗੱਲ ਇਹ ਕੀਤੀ ਨਹੀਂ ਯਾਰ, ਖੰਡਨ ਨਹੀਂ ਕੀਤਾ ਭਾਈ, ਇੰਟਰਵਿਊ ਦਾ ਬੇਸ ਬੇਸਲੈਸ ਆ। ਕਹਿਣ ਤੋਂ ਭਾਵ ਬੁਰੀ ਤਰ੍ਹਾਂ ਕਾਂਗਰਸ ਦੇ ਵਿੱਚ ਕਲੇਸ਼ ਜਾਰੀ ਆ, ਬੁਰੀ ਤਰ੍ਹਾਂ ਕਾਂਗਰਸ ਫਸੀ ਹੋਈ ਆ। ਕਾਂਗਰਸ ਦੇ ਜਿਹੜੇ ਇਲਜ਼ਾਮ ਲੱਗਦੇ ਉਹ ਆਪਣਾ ਜਵਾਬ ਨਹੀਂ ਦੇ ਪਾਏ। ਦਲਿਤਾਂ ਦੇ ਲਈ ਉਹਨਾਂ ਨੇ ਬੜਾ ਭੱਦਾ ਜਵਾਬ ਦਿੱਤਾ, ਉਹਨਾਂ ਕੋਲ ਜਵਾਬ ਹੀ ਹੈ ਨਹੀਂ। ਆ ਸੋਨੀਆ ਗਾਂਧੀ ਵਾਲੀ ਗੱਲ ਕੀਤੀ, ਉਹਦਾ ਕੋਈ ਜਵਾਬ ਹੈ ਨਹੀਂ। ਮੀਟਿੰਗਾਂ ਦਾ ਦੌਰ ਜਾਰੀ ਆ ਆਮ ਪਾਰਟੀ ਦੇ ਨਾਲ ਸਾਰਿਆਂ ਨਾਲ, ਉਹ ਉਹਨਾਂ ਦਾ ਕੋਈ ਜਵਾਬ ਹੈ ਨਹੀਂ। ਗੱਲ ਇਹ ਆ, ਮੈਂ ਆਮ ਆਦਮੀ ਪਾਰਟੀ ਦੇ ਵੀ ਲੀਡਰਾਂ ਨਾਲ ਗੱਲ ਕਰਨੀ ਚਾਹੀ, ਕਿਉਂਕਿ ਗੱਲ ਦੋਨਾਂ ਦੇ ਨਾਲ ਹੀ ਕਰਨੀ ਚਾਹੀਦੀ ਆ। ਆਮ ਆਦਮੀ ਪਾਰਟੀ ਦੇ ਲੀਡਰ ਪਤਾ ਨਹੀਂ ਕਿਉਂ, ਕੀ ਚੱਕਰ ਆ, ਕੀ ਉਹਨਾਂ ਦੇ ਮਨ ਤੇ ਗੱਲ ਹੈਗੀ ਆ, ਉਹ ਕਹਿੰਦੇ ਜੀ ਨੋ ਕਮੈਂਟ। ਮੈਂ ਕਿਹਾ ਇਹ ਕੀ ਗੱਲ ਯਾਰ, ਗੱਲ ਤਾਂ ਰੱਖੋ ਤੁਸੀਂ ਆਪਣੀ, ਤੁਸੀਂ ਵੀ ਆਓ ਮੈਦਾਨ 'ਚ। ਉਹ ਕਹਿੰਦੇ ਕਿਉਂ ਆਈਏ ਮੈਦਾਨ 'ਚ, ਬਿਨਾਂ ਪਾਣੀ ਮੋਜੇ ਖੋਲ ਲਈਏ। ਕਹਿੰਦੇ ਦੇਖੀ ਚੱਲੋ, ਆਗੇ ਆਗੇ ਹੋਤਾ ਹੈ ਕਿਆ, ਬੜਾ ਕੌਨਫੀਡੈਂਸ ਦੇਖਣ ਨੂੰ ਮਿਲਿਆ ਉਹਨਾਂ ਦੇ ਵਿੱਚ। ਸੋ ਹੁਣ ਦੇਖਦੇ ਹਾਂ ਹੁੰਦਾ ਕੀ ਆ। ਹੁਣ ਇਦਾਂ ਵੀ ਬੰਦੇ ਸਾਡੇ ਕਣਕ ਨੂੰ ਪਾਉਂਦੇ ਆ ਖਾਦ, ਅਸੀਂ ਆਏ ਆਪਣੇ ਖੂਹ ਦੇ ਆ, ਕਾਕਾ ਇਦਾਂ ਕਰੋ, ਆਹ ਗੰਨਾ ਗੁੰਨਾ ਇੱਕ ਤੋੜੋ, ਅਸੀਂ ਗੰਨੇ ਚੂਪਦੇ ਆ, ਨਜ਼ਾਰੇ ਲੈਂਦੇ ਆ ਤੇ ਦੇਖਦੇ ਆ ਕਿੰਨੇ ਚਿਰ ਤੱਕ ਕਾਂਗਰਸੀਆਂ ਦੇ ਰਿਪਲਾਈ ਆਉਂਦਾ। ਹੁਣ ਵੀ ਮੈਨੂੰ ਪਤਾ ਹੁਣ ਵੀ ਹਲਾ ਲਾ ਹੋ ਜਾਣੀ ਹੋ ਰਹੀ ਹੈ, ਓ ਯੇ ਹੋ ਉਹ ਭੱਜ ਭੁੱਜ ਬਹੁਤ ਹੋਣੀ ਆ। ਦਿਓ ਜਵਾਬ ਯਾਰ, ਤੁਹਾਡਾ ਉਹ ਲੋਕਤੰਤਰ ਹੱਕ ਆ, ਤੁਸੀਂ ਜ਼ਿੰਮੇਵਾਰ ਸ਼ਹਿਰੀ ਹੋ। ਤੇ ਮੇਰਾ ਕੈਮਰਾ ਤਾਂ ਔਨ ਹੀ ਆ, ਮੈਂ ਰਿਪਲਾਈ ਕਰਦਾ। ਸਤਿ ਸ੍ਰੀ ਅਕਾਲ, ਜੈ ਹਿੰਦ।